ਹਾਂਜੀ ਦੋਸਤੋ, ਅੱਜ ਵਛੇਰੀ ਲਿਆਏ ਤੁਹਾਡੇ ਲਈ, ਗਲਡੀ ਚੰਬੀ, ਗਰਦਨ ਗੁਰਦਨ ਦੇਖੋ ਤੇ ਇੱਕ ਗੱਲ ਨੋਟ ਕਰਿਓ ਤੇ ਕਮੈਂਟਾਂ 'ਚ ਦੱਸਿਓ ਜ਼ਰੂਰ ਵੀ ਇਹਦੀ ਆਮ ਘੋੜੀਆਂ ਨਾਲੋਂ ਲੰਬਾਈ 'ਚ ਹੈਗੀ ਹੈ ਜ਼ਿਆਦਾ ਜਾਂ ਮੈਨੂੰ ਹੀ ਭੁਲੇਖਾ ਪੈਂਦਾ। ਬਾਕੀ ਬਰੀਕੀ ਬਰੂਕੀ ਦੀ ਪੂਰੀ ਆ, ਨਕੰਦ ਵਛੇਰੀ ਹੈ ਜੀ। ਤੇ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਮਿੱਤਰੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਅੱਜ ਫੇਰ ਹਾਜ਼ਰ ਹੋਏ ਆ। ਅੱਜ ਦੀ ਇਹ ਵੀਡੀਓ ਉਹਨਾਂ ਭਰਾਵਾਂ ਲਈ ਹੈ ਜਿਹੜੇ ਚੰਬੀ ਬੱਚੀ, ਨੁਕਰੇ ਬੱਚੇ ਦੇਣ ਵਾਲੀ ਬੱਚੀ ਭਾਲਦੇ, ਨਵੀਂ ਉਮਰ ਦੀ ਹੋਵੇ, ਨਾ ਬਾਹਲੀ ਛੋਟੀ ਹੋਵੇ ਤੇ ਨਾ ਵੱਡੀ ਹੋਵੇ, ਹਨਾ। ਦੁੱਧ ਦੰਦਾਂ 'ਚ ਆਉਂਦੀ ਹੈ ਬੱਚੀ, ਕਿਉਂ ਇੱਕ ਤਾਂ ਹੁੰਦਾ ਬਾਹਲੀ ਛੋਟੀ ਸਾਂਭਣੀ ਔਖੀ ਹੋ ਜਾਂਦੀ, ਦੁੱਧੋਂ ਜਦੋਂ ਟੁੱਟ ਕੇ ਜਾਨਵਰ ਆਉਂਦਾ ਹਰ ਬੰਦਾ ਕਹਿ ਦਿੰਦਾ ਵੀ ਉਹ ਥੋੜ੍ਹੀ ਜਿਹੀ ਕੇਅਰ ਜ਼ਿਆਦਾ ਭਾਲਦੀ ਆਪਾਂ ਮੰਨੀਏ। ਤੇ ਕਈ ਬੰਦੇ ਨਵਾਂ ਬੰਦਾ ਥੋੜ੍ਹਾ ਜਿਹਾ ਉਹ ਚੀਜ਼ ਤੋਂ ਚੱਲ ਜਾਂਦਾ ਕਿ ਤਜਰਬਾ ਘੱਟ ਹੁੰਦਾ ਜਾਂ ਨਵਾਂ ਨਵਾਂ ਹੋਣ ਕਰਕੇ ਅਗਲਾ ਕਹਿੰਦਾ ਵੀ ਜਿਹੜੀ ਸੰਭਾਈ ਜਾਂਦੀ ਉਹ ਮਿਲ ਜੇ, ਤੇ ਬਾਕੀ ਐਂ ਹੁੰਦਾ ਵੀ ਉਮਰ ਨਵੀਂ ਮਿਲ ਜੇ। ਤਾਂ ਦੋਸਤੋ, ਆਹ ਦੋਨੇ ਗੱਲਾਂ ਤੁਹਾਡੀਆਂ ਬੱਚੀ 'ਚ ਪੂਰੀਆਂ ਹੋ ਜਾਣ। ਬਾਕੀ ਬੱਚੀ 'ਚ ਬਰੀਕੀ ਬਰੂਕੀ ਬਹੁਤ ਆ, ਮੂਹਰੇ ਬੱਚੇ ਬੁੱਚੇ ਵੀ ਚੰਗੇ ਸੂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰਿਓ ਤੇ ਸ਼ੇਅਰ ਵਾਲੀ ਕਿੱਲੀ ਨੱਪ ਦਿਓ ਤਾਂ ਕਿ ਜਿਹੜੇ ਵੀ ਭਰਾ ਨੂੰ ਇਦਾਂ ਦੀ ਬੱਚੀ ਚਾਹੀਦੀ ਉਹਦੇ ਤਾਈਂ ਵੀਡੀਓ ਪਹੁੰਚੇ। ਨੰਬਰ 2 ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਆਪਣੇ ਚੈਨਲ ਤੇ ਜਾਇਜ਼ ਰੇਟ 'ਚ ਜਾਨਵਰ ਤੁਹਾਨੂੰ ਚੰਗੇ ਤੋਂ ਚੰਗਾ ਜਾਨਵਰ ਵੀ ਜਾਇਜ਼ ਰੇਟ 'ਚ ਮਿਲ ਜੂ। ਬੱਚੀ ਇਹ ਵੀ ਜਾਇਜ਼ ਰੇਟ 'ਤੇ ਜਮਾਂ ਥੋੜ੍ਹੇ ਜਿਹੇ ਭਾਅ ਦੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਜੋ ਦੋਸਤੋ, ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਬੱਚੀ ਦੀ ਡਿਟੇਲ। ਦੋਸਤੋ, ਤੁਸੀਂ ਰੰਗ ਰੁੰਗ ਤਾਂ ਦੇਖ ਹੀ ਲਿਆ, ਗਲਡੀ ਚੰਬੀ ਆ, ਨੁਕਰੇ ਬੱਚੇ ਦੇ ਨਾਲ ਨੁਕਰੇ ਘੋੜੇ ਦੀ, ਚਾਰੇ ਪੈਰ ਚਿੱਟੇ, ਮੱਥੇ ਪਟਾ ਤੇ ਪਿੰਡੇ ਦਾ ਨੇੜਿਓਂ ਦੇਖਿਓ ਸਾਰੇ ਵਾਲ ਹੀ ਚਿੱਟੇ ਆ, ਸਾਰਾ ਮੂੰਹ ਜ਼ਿਆਦਾਤਰ ਪਟਾ ਜ਼ਿਆਦਾ ਚੌੜਾ ਆ, ਢਿੱਡ ਤੇ ਵੀ ਡੱਬ ਹੈਗੇ। ਗਲਡੀ ਚੰਬੀ ਉਹ ਘੋੜੀ ਹੁੰਦੀ ਜਿਹਦੇ ਲਾਲ ਦੇ ਵਿੱਚ ਵਾਲ ਚਿੱਟੇ ਆ ਜਾਣ ਤੇ ਉਹ ਰੰਗ ਆ ਗਲਡਾ ਜਿਹਾ ਬਣ ਜਾ, ਉਹਨੂੰ ਗਲਡੀ ਚੰਬੀ ਕਹਿ ਦਿੰਦੇ ਆਪਾਂ। ਤੇ ਗਲਡੀ ਚੰਬੀ ਬੱਚੀ ਆ, ਉਮਰ ਹੋਊ ਦੋਸਤੋ 17 ਕੁ ਮਹੀਨੇ, 17-18 ਮਹੀਨੇ ਉਮਰ ਆ। ਕੁੰਡੀ ਵਾਲਾ ਕੰਨ ਆ ਜੀ ਤੇ ਨਿੱਕਾ ਨਿੱਕਾ ਕੰਨ ਤੇ ਗਰਦਨ ਦੀ ਪਹਿਲਾਂ ਲੰਬਾਈ ਚੈੱਕ ਕਰੋ, ਲੰਬਾਈ ਵੀ ਹੈਗੀ, ਐਂ ਨਹੀਂ ਵੀ ਮੋਟੀ ਗਰਦਨ ਆ। ਇੱਕ ਹੁੰਦਾ ਨਾ ਗਰਦਨ ਮੋਟੀ ਜਿਹੀ ਹੁੰਦੀ ਆ ਤੇ ਲੰਬੀ ਜ਼ਰੂਰ ਹੁੰਦੀ ਆ ਤੇ ਗਰਦਨ ਪਰ ਮੋਟੀ ਹੁੰਦੀ ਆ, ਪਰ ਇਹਦੀ ਗਰਦਨ ਮੋਟੀ ਨਹੀਂ, ਬਰੀਕੀ ਜਿਹਾ ਗਰਦਨ, ਕੁੰਡ ਕੁੰਡ ਚੰਗਾ ਲੱਗਿਆ ਹੋਇਆ। ਤੇ ਜਿਹੜੀ ਚੀਜ਼ ਮੈਂ ਵੀਡੀਓ ਦੇ ਸ਼ੁਰੂਆਤ ਵਿੱਚ ਦੱਸੀ ਸੀ, ਲੈਂਥ ਬਹੁਤ ਆ ਯਾਰ, ਮੈਨੂੰ ਤਾਂ ਆਮ ਘੋੜੀ ਨਾਲੋਂ ਲੰਮੀ ਲੱਗ ਗਈ, ਕਿਉਂਕਿ ਘੋੜੀਆਂ ਨਿੱਕੇ ਨਿੱਕੇ ਲੈਂਥ ਦੀਆਂ ਹੁੰਦੀਆਂ। ਹਜੇ ਨਕੰਦ ਬੱਚੀ ਹੈ ਤੇ ਲੈਂਥ ਇਹਦੀ ਤੁਸੀਂ ਆਪ ਹੀ ਚੈੱਕ ਕਰ ਲਿਓ। ਚੱਜ ਨਾਲ ਦਿਖਾਉਂਦੇ ਤੁਹਾਨੂੰ, ਹੁਣ ਤੁਰੀ ਜਾਂਦੀ ਦੀ ਆਪਾਂ ਮੂਹਰੇ ਕਲਿੱਪ ਹੋਊ ਉਹ 'ਚ ਦੇਖ ਲਿਓ, ਇੱਕ ਖੜਾ ਕੇ ਵੀ ਚੱਜ ਨਾਲ ਦਿਖਾਵਾਂ, ਦੇਖੋ ਲੈਂਥ ਲੂੰਥ ਕਿੰਨੀ। ਆਮ ਤੌਰ 'ਤੇ ਬੰਦੇ ਇਹ ਚੀਜ਼ ਨੋਟ ਕਰਦੇ ਬਾਈ, ਭਾਵੇਂ ਘੋੜੀ ਦਾ ਕੱਦ ਵੀ ਜੇ ਛੋਟਾ ਹੋਵੇ, ਲੈਂਥ ਵੱਡੀ ਆ ਜੇ ਨਾ, ਬੱਚਾ ਉਹ 63-64 ਇੰਚ ਦੀ ਦੇ ਬਰਾਬਰ ਦੇ ਦਿੰਦੀ, ਪਰ ਬੱਚੀ ਹਜੇ ਨਕੰਦ 'ਚ 59 ਇੰਚ ਹੋਈ ਖੜੀ ਆ। ਇਹਦਾ ਕੱਦ ਤਾਂ ਹੋਣਾ ਹੀ ਹੋਣਾ, ਨਾਲ ਲੈਂਥ ਵਧੀਆ ਵਧੀਆ, ਵੱਡੇ ਕੱਦ ਦੀ ਘੋੜੀ ਹੋਣ ਦੇ ਬਾਵਜੂਦ ਵੀ ਇਹਨੇ ਬੱਚੇ ਫੇਰ ਵੀ ਵੱਡੇ ਦਊ।
ਤੇ ਨਹੀਂ, ਆਮ ਤੌਰ ਤੇ ਆਪਾਂ ਦੇਖਦੇ ਹਾਂ ਕੱਦ ਵਾਲਾ ਜਾਨਵਰ ਦੀ ਲੈਂਥ ਨਹੀਂ ਇੰਨੀ ਜ਼ਿਆਦਾ ਹੁੰਦੀ, ਪਰ ਆਹ ਬੱਚੀ ਹਜੇ ਨਕਾਂਦਾਂ ਜਾਂ ਲੈਂਥ ਲੁੰਥ ਚੰਗੀ ਆ ਤੇ ਬਾਲ ਭਰੀਆਂ ਸਾਫ਼ ਆ, ਦੇ ਮਨ ਲੱਗੀ ਹੋਈ ਆ, 59 ਇੰਚ ਹਾਈਟ ਆ, 17 ਮਹੀਨੇ ਉਮਰ ਆ। ਨੁਕਰੇ ਬੱਚੇ ਦੇ ਦੂ ਮਿੱਤਰੋ। ਤੇ ਬਾਕੀ ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਈ, ਵੀਡੀਓ ਦੀ ਡਿਟੇਲ ਨਾ ਦੱਸੀ ਗਈ ਹੋਈ, ਤਾਂ ਨੰਬਰ ਦੇਤਾ ਤੁਹਾਨੂੰ, ਉੱਪਰ ਨੰਬਰ ਚੱਲੀ ਜਾਂਦਾ ਹੈ ਤੇ ਡਿਟੇਲ ਲੈ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।